ਮਹਾਨਗਰ ਦੇ ਵਿੱਚ ਫਰੈਂਡਸ ਐਵਨਿਊ ਦੇ ਵਿੱਚ ਘਰ ਦੇ ਵਿੱਚ ਗਹਿਣੇ ਚੋਰੀ ਹੋਣ ਦੀ ਘਟਨਾ ਸਾਹਮਣੇ ਆਉਂਦੀ ਹੈ। ਮਾਮਲੇ ਦੀ ਜਾਣਕਾਰੀ ਸਾਂਝੀ ਕਰਦੇ ਹੋਏ ਪੀੜਤ ਸਹਿਜਵੀਰ ਨੇ ਦੱਸਿਆ ਕਿ ਦੀਵਾਲੀ ਤੋਂ ਪਹਿਲਾਂ ਤੋਂ Carpenter ਲੱਗੇ ਹੋਏ ਸੀ, ਜਿਨ੍ਹਾਂ ਨੇ ਛੇ ਮਹੀਨੇ ਤੱਕ ਘਰ ਅਤੇ ਦੁਕਾਨ 'ਚ ਪੇਂਟ ਦਾ ਕੰਮ ਕੀਤਾ। ਇਸ ਦੌਰਾਨ ਬਾਰਾਂ ਅਪ੍ਰੈਲ ਨੂੰ ਘਰ ਦੇ ਵਿੱਚ ਮਹੂਰਤ ਦੇ ਕਾਰਨ ਉਸ ਨੂੰ ਰੋਕ ਦਿੱਤਾ ਗਿਆ। ਇਸ ਤੋਂ ਬਾਅਦ ਘਰ ਦਾ ਕੰਮ ਪੈਂਡਿੰਗ ਹੋਣ ਦੇ ਕਾਰਨ ਉਹਨਾਂ ਨੇ ਸੱਤ, ਅੱਠ ਅਤੇ ਨੌਂ ਤੇ ਦਸ ਮਈ ਨੂੰ ਉਹਨਾਂ ਨੂੰ ਬੁਲਾਇਆ ਗਿਆ। ਇਸ ਦੌਰਾਨ ਸੱਤ ਤੋਂ ਲੈ ਕੇ ਦਸ ਮਈ ਤੱਕ ਇਹਨਾਂ ਦੇ ਹਵਾਲੇ ਘਰ ਨੂੰ ਉਹ ਛੱਡ ਕੇ ਚਲੇ ਗਏ। ਪੀੜਤ ਨੇ ਆਰੋਪ ਲਗਾਇਆ ਕਿ ਯੋਗੇਸ਼ ਅਤੇ ਮੋਹਿਤ Carpenter ਘਰ ਦੇ ਵਿੱਚ ਮੌਜੂਦ ਸੀ। ਘਰ ਦੇ ਵਿੱਚੋਂ ਇੱਕ ਤੋਲੇ ਦੇ ਹਿਸਾਬ ਦੇ ਨਾਲ ਛੇ ਸੋਨੇ ਦੀਆਂ ਚੂੜੀਆਂ, ਸੱਠ ਹਜ਼ਾਰ ਰੁਪਏ ਦੀ ਨਕਦੀ ਲੋਕਰ ਤੋੜ ਕੇ ਉਸ ਦੇ ਵਿੱਚੋਂ ਚੋਰੀ ਕਰ ਲਿੱਤੀਆਂ ਗਈਆਂ ਨੇ। ਇਸ ਦੌਰਾਨ ਉਹਨਾਂ ਦੇ ਘਰ ਤੇ ਕੋਈ ਹੋਰ ਨਹੀਂ ਆਇਆ ਤੇ ਨਾ ਹੀ ਘਰ ਵਿੱਚ ਸਤਾਈ ਜੂਨ ਨੂੰ ਲੋਕਰ ਖੋਲ੍ਹਿਆ ਗਿਆ। ਉਧਰ ਹੀ ਪੀੜਤ ਨੇ ਇਹ ਵੀ ਕਿਹਾ ਕਿ ਜਦ ਲੋਕਰ ਖੋਲ੍ਹਿਆ ਗਿਆ ਤਾਂ ਸੌ ਦੇ ਨੋਟ ਲੋਕਰ ਦੇ ਵਿੱਚ ਅੱਗੇ ਪਏ ਮਿਲੇ ਨੇ। ਪੀੜਤ ਨੇ ਕਿਹਾ ਕਿ ਚਾਬੀ ਉਹਨਾਂ ਦੇ ਘਰ ਵਿੱਚ ਮਾਤਾ ਦੇ ਕੋਲ ਹੀ ਮੌਜੂਦ ਸੀ। ਇਸ ਦੌਰਾਨ ਪੀੜਤ ਨੇ ਵੀ ਆਰੋਪ ਲਗਾਇਆ ਕਿ ਘਰ ਦੇ ਲੋਕਰ ਤੇ ਅਲਮਾਰੀ ਵੀ ਇਹਨਾਂ ਕਾਰੀਗਰਾਂ ਵੱਲੋਂ ਬਣਾਈ ਗਈ ਸੀ। ਉਹਨਾਂ ਕਿਹਾ ਹੈ ਕਿ ਘਰ ਦੇ ਵਿੱਚੋਂ ਇਹਨਾਂ ਨੇ ਛੇ ਤੋਲੇ ਸੋਨੇ ਦੇ ਗਹਿਣੇ ਤੇ ਸੱਠ ਹਜ਼ਾਰ ਰੁਪਏ ਨਕਦੀ ਚੋਰੀ ਕਰ ਲਈ। ਇਸ ਮਾਮਲੇ ਦੇ ਵਿੱਚ ਪੀੜਤ ਦੇ ਵੱਲੋਂ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਸਰ, ਜਿਹੜਾ ਚੋਰੀ ਦਾ ਮਾਮਲਾ ਸੀਗਾ, ਕੀ ਸੀਗਾ ਤੇ ਅੱਜ ਜਿਹੜਾ ਵਿਵਾਦ ਹੋਇਆ, ਕਿਸ ਕਾਰਨ ਹੋਇਆ ਜੀ?
ਕੱਲ੍ਹ ਸ਼ਾਮੀ ਮੈਂ ਥਾਣੇ ਹਾਜ਼ਰ ਸੀਗਾ। ਰਤਨਜੀਤ ਕੌਰ ਨੇ ਆਣ ਕੇ ਮੈਨੂੰ ਕੰਪਲੇਂਟ ਦਿੱਤੀ ਹੈ ਵੀ ਮੈਂ ਆਪਣੇ ਜਿਹੜਾ ਦਰਾਜ ਆ ਉਹਦੇ ਵਿੱਚ ਛੇ ਚੂੜੀਆਂ ਤੇ ਸੱਠ ਲੱਖ ਸੱਠ ਹਜ਼ਾਰ ਰੁਪਇਆ ਰੱਖਿਆ ਸੀਗਾ ਅਤੇ ਮੈਂ ਉਹ ਦਰਾਜ ਨੂੰ ਲੋਕ ਲਾ ਕੇ ਚਾਬੀ ਨਾਲ ਲੈ ਗਈ ਸੀ।
ਜੀ।
ਮੇਰੇ ਘਰ ਉਸ ਉਸ ਟਾਈਮ 'ਤੇ ਇੱਕ ਮੋਹਿਤ ਅਤੇ ਦੂਜਾ ਦੂਜਾ ਜਿਹੜਾ ਜਗੇਸ਼ ਸੀਗਾ, ਇਹ ਕੰਮ ਕਰ ਰਹੇ ਸੀਗੇ ਔਰ ਸਾਰਾ ਜਿੱਦਾਂ ਹੈਗਾ ਲੱਕੜ ਦਾ ਕੰਮ ਇਹਨਾਂ ਨੇ ਕੀਤਾ।
ਜੀ।
ਇਹਨਾਂ ਨੂੰ ਪਤਾ ਵੀ ਲੋਕ ਕਿੱਦਾਂ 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 ਨਹੀਂ ਹੈਗੇ। ਉਹ ਕਹਿੰਦੇ ਮੁੜ ਕੇ ਅਸੀਂ ਬਿਜ਼ੀ ਰਹੇ, ਲੋਕ ਘੱਟ ਖੋਲ੍ਹੀਦਾ ਸੀਗਾ। ਜਦੋਂ ਕੱਲ੍ਹ ਖੋਲ੍ਹ ਕੇ ਦੇਖਿਆ ਇਹਦੇ 'ਚੋਂ ਸਮਾਨ ਹੈ ਨਹੀਂ ਸੀ। ਜਿਸ ਸੰਬੰਧ ਵਿੱਚ ਇਹਨਾਂ ਨੇ ਗੱਲ ਕੀਤੀ ਸਵੇਰੇ ਯੋਗੇਸ਼ ਕੁਮਾਰ ਨਾਲ ਵੀ ਸਾਡਾ ਸਮਾਨ ਵਿੱਚੋਂ ਹੈ ਨਹੀਂ ਗਾ, ਅਤੇ ਜਿਹਨੇ ਕਿਹਾ ਵੀ ਮੈਂ ਬਾਹਰ ਹੈਗਾ, ਸ਼ਾਮ ਨੂੰ ਤੁਹਾਡੇ ਕੋਲ ਆਉਂਦਾ। ਉਹ ਸ਼ਾਮ ਨੂੰ ਮੈਨੂੰ ਕੰਪਲੇਂਟ ਕਰਨ ਆ ਗਏ ਅਤੇ ਇਨ ਬਿਟਵੀਨ ਜਿਹੜਾ ਯੋਗੇਸ਼ ਕੁਮਾਰ ਨੇ ਦੁਕਾਨ 'ਤੇ ਪਹੁੰਚ ਗਿਆ।
ਜੀ।
ਦੁਕਾਨ 'ਤੇ ਜਾ ਕੇ ਅਤੇ ਉਹਨੇ ਫੋਨ ਕੀਤਾ ਇਹਨਾਂ ਨੂੰ। ਉਸ ਟਾਈਮ 'ਤੇ ਮੈਂ ਐਸ ਪੀ ਸਾਹਿਬ ਦੇ ਦਫ਼ਤਰ ਇਹ ਤਿੰਨਾਂ ਮਾ ਆਪਣੇ ਰਤਨਜੀਤ ਕੌਰ ਅਤੇ ਸਹਿਜੀਤ ਅਤੇ ਰਮਨ, ਤਿੰਨੇ ਜਿਹੜੇ ਪਰਿਵਾਰ ਦੇ ਮੈਂਬਰ ਸੀਗੇ, ਇਹਨਾਂ ਨਾਲ ਉੱਥੇ ਐਸ ਪੀ ਸਾਹਿਬ ਕੋਲ ਬੈਠੇ ਸੀ, ਇਹ ਸਾਰੇ ਪੁੱਛਗਿੱਛ ਕਰ ਰਹੇ ਸੀਗੇ।
ਜੀ।
ਉਹਨਾਂ ਨੂੰ ਉੱਥੇ ਬੈਠਿਆਂ ਹੀ ਬੁਲਾ ਲਿਆ, ਹਾਂ ਵੀ ਥਾਣੇ ਆਓ।
ਜੀ।
ਉਹ ਜਿਹੜੇ ਆਪਣੇ ਕਰੀਬ ਘੰਟੇ ਬਾਅਦ ਥਾਣੇ ਆਏ ਜੀ ਅਤੇ ਉਹਨੂੰ ਇਹ ਆਪਣੇ ਮੈਂ ਦਫ਼ਤਰ ਵਿੱਚ ਲਿਜਾ ਕੇ ਮੋਹਿਤ ਨੂੰ ਇਹ ਪੁੱਛਗਿੱਛ ਕਰਨੀ ਲੱਗਾ ਸੀ। ਉਹਦਾ ਪਿਓ ਜਿਹੜਾ ਵਾ ਉਹ ਸਾਡਾ ਉੱਚੀ ਬਦਕਲਾਮੀ ਕਰਨ ਲੱਗਾ। ਜਿਹਨੂੰ ਮੈਂ ਕਿਹਾ ਸ਼੍ਰੀਮਾਨ ਜੀ, ਮੈਨੂੰ ਕੰਮ ਕਰਨ ਤੁਸੀਂ ਬਾਹਰ ਜਾਓ।
ਜੀ।
ਮੈਂ ਆਪਣੇ ਦਫ਼ਤਰ ਜਾ ਕੇ ਬਾਹਰ ਕਰਤਾ।
ਤੇ ਉਸ ਤੋਂ ਬਾਅਦ ਅੱਜ ਦੁਬਾਰਾ ਟਾਈਮ ਦਿੱਤਾ ਸੀਗਾ, ਬੁਲਾਇਆ ਸੀ ਉਹਨੂੰ ਕਿ ਤੁਸੀਂ ਦੁਬਾਰਾ ਆਇਓ। ਤੇ ਅੱਜ ਜਿਹੜਾ ਭੇਜਣ ਲੱਗੇ ਦੁਬਾਰਾ, ਸਾਨੂੰ ਟਾਈਮ ਹੈ ਨਹੀਂ ਸੀਗਾ, ਮੈਂ ਸ਼ੋਭਾ ਯਾਤਰਾ ਜਾਣਾ ਸੀਗਾ।
ਜੀ।
ਤੇ ਉਸ ਟਾਈਮ 'ਤੇ ਜਿਹੜਾ ਕੀਮਤੀ ਭਗਤ ਆਇਆ ਅੰਦਰ ਆਣ ਕੇ, ਫਿਰ ਤੇਰੀ ਜ਼ਰੂਰਤ ਕਰਨਾ ਪੈ ਗਈ, ਤੂੰ ਮੇਰੇ ਭਤੀਜੇ ਨੂੰ ਚੋਰੀ ਦਾ ਇਲਜ਼ਾਮ 'ਚ ਬੁਲਾਵੇਂ। ਮੈਂ ਦੱਸਿਆ ਵੀ ਹਾਂ ਵੀ ਅਗਰ ਇਲਜ਼ਾਮ ਲਾ ਰਹੇ ਤੇ ਅਸੀਂ ਵੈਰੀਫਾਈ ਕਰਨਾ ਸਾਡਾ ਕੰਮ ਹੈ।
ਜੀ।
ਕਹਿੰਦੇ ਤੁਹਾਨੂੰ ਕੋਈ ਅਧਿਕਾਰ ਨਹੀਂ। ਨਹੀਂ, ਮੈਂ ਸੀ ਆਰ ਪੀ ਸਾਨੂੰ ਅਧਿਕਾਰ ਦਿੰਦੀ ਹੈ, ਅਸੀਂ ਜਿਹੜਾ ਹੈਗਾ ਪੁੱਛਗਿੱਛ ਵਾਸਤੇ ਕਿਸੇ ਨੂੰ ਕਦੇ ਵੀ ਬੁਲਾ ਸਕਦੇ ਹਾਂ।
ਜੀ।
ਜਦ ਕਿ ਉਹ ਤਾਂ ਡਾਇਰੈਕਟਲੀ ਉੱਤੇ ਐਲੀਗੇਸ਼ਨ ਲਾ ਰਹੇ ਨੇ, ਜਿਹਨੇ ਕਿਹਾ ਤੈਨੂੰ ਇੱਕ ਮਿੰਟ ਦਾ ਕੰਮ ਹੈ, ਕੁਰਸੀ 'ਤੇ ਉਠਾਉਣਾ, ਇੱਕ ਮਿੰਟ 'ਤੇ ਕੁਰਸੀ ਲਾ ਕੇ ਉਹ ਮਾਰੂੰਗਾ।
ਹੂੰ।
ਤੇ ਜਿੰਨਾ ਮੈਂ ਦੱਸਿਆ ਵੀ ਹਾਂ ਵੀ ਠੀਕ ਹੈ, ਮੈਂ ਬਦਲਣ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ, ਤੁਸੀਂ ਆਪਣੇ ਵੱਲੋਂ ਜੋ ਮੈਂ ਕਰਨਾ ਸੀ ਮੈਂ ਕਰ ਆਪਣਾ ਸਹੀ ਕੰਮ ਕਰ।
ਜੀ। ਕਿਉਂਕਿ ਵੀਡੀਓ ਦੇ ਵਿੱਚ ਵੀ ਦੇਖਿਆ ਜਾ ਰਿਹਾ, ਆਪਣਾ ਜਿਹੜੀ ਬਹਿਸ ਜਿਹੜੀ ਹੈ ਤੁਹਾਡੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ।
ਇਹ ਜ਼ਿਆਦਾ ਬੋਲਣ ਲੱਗ ਪਿਆ ਜੇ, ਜਦੋਂ ਹਟਦਾ ਨਹੀਂ ਸੀਗਾ। ਇਹਨੇ ਕਾਫੀ ਐਲੀਗੇਸ਼ਨ ਪੁਲਿਸ ਦੇ ਨਾਲ ਸ਼ੁਰੂ ਕਰਤੇ ਤੇ ਉਸ ਟਾਈਮ ਮੈਂ ਸਮਝਾਇਆ, ਫਿਰ ਜੇ ਨਹੀਂ ਸਮਝਿਆ ਮੈਂ ਇਹਨਾਂ ਨੂੰ ਦਫ਼ਤਰ ਮੈਂ ਬਾਹਰ ਕਰ ਦਿੱਤਾ ਤੇ ਬਾਹਰ ਜਾ ਕੇ ਉੱਤੇ ਫਿਰ ਫਿਰ ਜ਼ਿਆਦਾ ਬੋਲਣ ਲੱਗਾ ਇਹ।
ਜੀ।
ਤੇ ਇਨ ਬਿਟਵੀਨ ਜਿਹੜਾ ਹੈਗਾ ਮੈਨੂੰ ਡਿਪਟੀ ਸਾਹਿਬ ਦਾ ਫੋਨ ਆਇਆ, ਡਿਪਟੀ ਸਾਹਿਬ ਨੇ ਬੁਲਾ ਲਿਆ, ਮੈਂ ਡਿਪਟੀ ਸਾਹਿਬ ਚਲਾ ਗਿਆ।
ਕੀ ਲੱਗਦਾ ਕਿ ਜੇਕਰ ਇੱਦਾਂ ਦੇ ਪੋਲੀਟੀਕਲ ਲੋਕ ਹੀ ਜੇਕਰ ਪ੍ਰਸ਼ਾਸਨ ਦੇ ਉੱਤੇ ਦਬਾਅ ਪਾਉਣਗੇ ਤੇ ਪ੍ਰਸ਼ਾਸਨ ਕਿਵੇਂ ਕੰਮ ਜਿਹੜਾ ਹੈ ਕਰੂਗਾ, ਕਿਵੇਂ ਜਿਹੜਾ ਹੈ ਇੱਦਾਂ ਦੀਆਂ ਵਾਰਦਾਤਾਂ ਦੇ ਜਿਹੜੇ ਲੋਕ ਕਰਦੇ ਨੇ ਉਹਨਾਂ ਉੱਤੇ ਨਕੇਲ ਕੱਸੀ ਜਾਏਗੀ?
ਸਿਰਫ ਉਹ ਇਹੋ ਈਗੋ ਵੀ ਮੇਰੇ ਭਤੀਜੇ ਨੂੰ ਕਿਉਂ ਬੁਲਾਇਆ ਗਿਆ, ਵੀ ਮੇਰਾ ਭਤੀਜਾ ਵਾ, ਉਹ ਚੋਰੀ ਨਹੀਂ ਕਰ ਸਕਦਾ।
ਹੂੰ। ਹੂੰ।
ਜੇ ਚੋਰੀ ਨਹੀਂ ਕਰ ਸਕਦਾ ਤਾਂ ਪੁੱਛਗਿੱਛ ਕਰਨ ਦੇ ਫਿਰ ਕੀ ਪ੍ਰੋਬਲਮ ਕੀ ਹੈ?
ਜੀ।
ਤੇ ਜੇ ਪ੍ਰੋਬਲਮ ਅਸੀਂ ਪੁੱਛ ਰਹੇ ਹਾਂ ਵੀ ਪੁੱਛਗਿੱਛ ਕਰਨ ਦੇ ਬਾਅਦ ਜੇ ਪ- ਪਤਾ ਲੱਗਦਾ, ਦੂਸਰਾ ਜਿਹੜਾ ਠੇਕੇਦਾਰ ਆ ਲਾਗੇ ਉਹ ਆਰਾਮ ਨਾਲ ਖੜਾ, ਉਹ ਨਹੀਂ ਬੋਲ ਰਿਹਾ, ਜਿਸ ਤੋਂ ਸਮਝ ਆ ਰਹਾ ਵੀ ਉਹਦੇ ਵਿੱਚ ਕੁਛ ਨਹੀਂ ਹੈਗਾ, ਤੇ ਇਹੀ ਕਿਉਂ ਜ਼ਿਆਦਾ ਆਪਣੇ ਟੱਪ ਰਹੇ ਨੇ ਹਰ ਗੱਲ ਤੇ?
ਜੀ।
ਜਿਹੜਾ ਲੱਗਦਾ ਵੀ ਹੋ ਸਕਦਾ ਵੀ ਚੋਰੀ ਇਹਨੇ ਕੀਤੀ ਹੋਵੇ ਮੋਹਿਤ ਨੇ।
ਜੀ ਬਿਲਕੁਲ। ਜੇਕਰ ਕੱਲ੍ਹ ਨੂੰ ਦੋਸ਼ੀ ਪਾਇਆ ਜਾਂਦਾ ਤੇ ਫਿਰ ਕੀ ਰਹੇਗਾ?
ਦੇਖੋ ਜੀ, ਹੁਣ ਮੇਰੀ ਬਦਲੀ ਹੋ ਚੁੱਕੀ ਹੈ, ਮੈਂ ਜਾ ਰਿਹਾ।
ਜੀ।
ਤੇ ਵੈਸੇ ਜਿਹੜਾ ਹੈ ਐਸ ਪੀ ਸਾਹਿਬ ਨੇ ਹੁਕਮ ਦੇ ਦਿੱਤਾ ਵੀ ਜਿਹੜਾ ਹੈਗਾ ਵਾ ਅਨਨੋਨ ਬੰਦੇ ਤੇ ਪਰਚਾ ਦਿੱਤਾ ਜਾਵੇ, ਜਦ ਕਿ ਉਹਨਾਂ ਬਾਈ ਨੇ ਪ- ਅੱਜ ਦਰਖਾਸਤ ਦੇ ਗਏ ਨੇ।
ਜੀ। ਜੀ।
ਤੇ ਦੇਖਦੇ ਹਾਂ ਹੁਣ ਅੱਗੋਂ ਪਰਚਾ ਦਿੰਦੇ ਕੀ ਕਰਦੇ ਆ, ਉਹ ਹੁਕਮ ਨਹੀਂ ਹੈ।
ਠੀਕ।